ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ B S motor garage Barnala city ਵੱਲੋਂ। ਕੀ ਹਾਲ ਚਾਲ ਨੇ? ਸੋ ਆਪਾਂ ਅੱਜ ਗੱਲ ਕਰਨੀ ਹੈ, ਜਿਹੜੀ ਆਪਾਂ ਕਰਨੀ ਹੈ ਗੱਲ ਅੱਜ ਟੈਲੈਂਟ ਤੇ ਵੀ, ਜਿਹੜਾ ਟੈਲੈਂਟ ਆ ਉਹ ਕਿਸੇ ਪਲੇਸ ਦੇ ਉੱਪਰ, ਕਿਸੇ ਜਗ੍ਹਾ ਦੇ ਉੱਪਰ ਡਿਪੈਂਡ ਨਹੀਂ ਹੈਗਾ। ਬਾਈ ਮੂਸੇਵਾਲਾ ਸਾਹਿਬ ਨੇ ਵੀ ਕਿਹਾ ਸੀ, ਸਿੱਧੂ ਮੂਸੇਵਾਲੇ ਨੇ ਵੀ, ਪੈਲ ਟੈਲੈਂਟ ਪਲੇਸ ਤੇ ਡਿਪੈਂਡ ਕਰੇ ਨਾ। ਟੈਲੈਂਟ ਕਿਸੇ ਪਲੇਸ ਤੇ, ਕਿਸੇ ਥਾਂ ਤੇ, ਕਿਸੇ ਜਗ੍ਹਾ ਤੇ, ਕਿਸੇ ਸ਼ਹਿਰ ਤੇ, ਕਿਸੇ ਕੰਟਰੀ ਤੇ ਡਿਪੈਂਡ ਨਹੀਂ ਕਰਦਾ। ਜੇ ਤੁਹਾਡੇ ਕੋਲ ਟੈਲੈਂਟ ਹੈ ਤਾਂ ਤੁਸੀਂ ਕਿੱਥੇ ਵੀ ਬੈਠੇ ਹੋ ਤੇ ਤੁਸੀਂ ਆਪਣੇ ਹੁਨਰ ਦੇ ਜ਼ਰੀਏ, ਆਪਣੇ ਟੈਲੈਂਟ ਦੇ ਜ਼ਰੀਏ ਉਸ ਅਕਾਲ ਪੁਰਖ ਵਾਹਿਗੁਰੂ ਅ, ਪਰਮਾਤਮਾ ਦੀ ਮਤਲਬ ਰਜ਼ਾ ਦੇ ਵਿੱਚ ਰਹਿ ਕੇ, ਇਨਸਾਨੀਅਤ ਨੂੰ ਸਮਝਦੇ ਹੋਏ, ਸਹੀ ਰਸਤੇ ਦੇ ਉੱਤੇ, ਸਹੀ ਮਾਰਗਦਰਸ਼ਨ ਦੇ ਉੱਪਰ ਚੱਲਦੇ ਹੋਏ ਤੁਸੀਂ ਕੁਝ ਵੀ ਕਰ ਸਕਦੇ ਹੋ ਸੱਚੇ ਸੁੱਚੇ ਮਨ ਦੇ ਨਾਲ। ਸੋ ਅ, ਕੁਝ ਦਿਨ ਪਹਿਲਾਂ ਸਾਡੇ ਕੋਲ ਸਾਡੇ ਭਰਾ ਅ, ਪਹੁੰਚੇ ਸੀਗੇ ਪਟਿਆਲੇ ਤੋਂ, ਬਾਈ ਹੈਰੀ ਜੀ, ਤੇ ਨਾਲ ਉਹਨਾਂ ਦੇ ਕੁਝ ਦੋਸਤ ਸੀਗੇ। ਚਲੋ ਉਹ ਸਪੈਸ਼ਲੀ ਮਿਲਣ ਦੇ ਲਈ ਆਏ, ਮੈਂ thank you ਕਰਦਾ ਬਾਈ ਹੈਰੀ ਦਾ ਤੇ ਉਹਨਾਂ ਦੇ ਜਿਹੜੇ ਨਾਲ ਆਏ ਸੀ ਉਹਨਾਂ ਦਾ ਯਾਰ ਦੋਸਤ, ਜਿਨ੍ਹਾਂ ਨੇ ਆ ਕੇ ਆਪਾਂ ਨੂੰ ਇੰਨਾ ਮਾਣ ਬਖਸ਼ਿਆ। ਗੱਲਾਂ ਬਾਤਾਂ ਬਹੁਤ ਹੋਈਆਂ, ਨਾਲ ਛੋਟਾ ਵੀ ਬੈਠਾ ਸੀ ਆਪਣਾ ਮਨਿੰਦਰ, ਤੇ ਉਹਨਾਂ ਦੇ ਨਾਲ ਹੀ ਉਹਨਾਂ ਦਾ ਮਨਿੰਦਰ ਦੇ ਨਾਲ ਹੀ ਉਹਨਾਂ ਦਾ ਲਿੰਕ ਹੋਇਆ ਸੀਗਾ, ਫੋਨ ਤੇ ਗੱਲਬਾਤ ਹੋਈ। ਸੋ ਗੱਲਾਂ ਬਾਤਾਂ ਬਹੁਤ ਚੱਲੀਆਂ। ਉਦੋਂ ਵੀ ਇਹੀ ਗੱਲ ਚੱਲੀ ਵੀ ਮਤਲਬ ਜਿਹੜਾ ਟੈਲੈਂਟ ਆ ਉਹ ਕਿਸੇ ਪਲੇਸ ਤੇ ਡਿਪੈਂਡ ਨਹੀਂ ਕਰਦਾ। ਜੇ ਤੁਹਾਡੇ 'ਚ ਕੋਈ ਹੁਨਰ ਆ ਤੇ ਉਹ ਤੁਸੀਂ ਕਿੱਥੇ ਵੀ ਬੈਠੇ ਹੋ ਤੇ ਤੁਸੀਂ ਕੁਝ ਵੀ ਕਰ ਸਕਦੇ ਹੋ। ਸੋ ਜਿਹੜਾ ਟੈਲੈਂਟ ਆ, ਪ੍ਰਮਾਤਮਾ ਵੱਲੋਂ ਭਰੀ ਹੋਈ ਕਲਾ ਕਿਸੇ ਵੀ ਇਨਸਾਨ ਦੇ ਵਿੱਚ ਹੈਗੀ ਆ। ਬਾਕੀ ਸਾਰੇ ਬੰਦਿਆਂ 'ਚ ਕੋਈ ਨਾ ਕੋਈ ਕੁਆਲਿਟੀ ਹੁੰਦੀ ਹੈ। ਜਿਵੇਂ ਗੁਰਦਾਸ ਮਾਨ ਸਾਹਿਬ ਨੇ ਕਿਹਾ ਸੀਗਾ ਵੀ ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੋਵੇਗਾ। ਚਲੋ ਕੁਆਲਿਟੀ ਸਾਰਿਆਂ 'ਚ ਹੀ ਹੁੰਦੀ ਆ ਕੋਈ ਨਾ ਕੋਈ। ਹਰ ਇੱਕ ਖਿੱਤੇ ਦੇ ਵਿੱਚ, ਹਰ ਇੱਕ ਏਰੀਏ ਦੇ ਵਿੱਚ ਵਧੀਆ ਤੋਂ ਵਧੀਆ ਕਾਰੀਗਰ, ਵਧੀਆ ਤੋਂ ਵਧੀਆ ਕੰਮ ਕਰਨ ਵਾਲੇ, ਕੁਆਲਿਟੀ ਵਾਲੇ ਬੰਦੇ ਜਿਹੜੇ ਹੈਗੇ ਨੇ, ਬੈਠੇ ਨੇ। ਸੋ ਸੋਸ਼ਲ ਮੀਡੀਆ ਇੱਕ ਬਹੁਤ ਹੀ ਅੱਛਾ ਜਿਹੜਾ ਹੈਗਾ ਪਲੇਟਫਾਰਮ ਆ। ਇਹਦੇ ਜ਼ਰੀਏ ਤੁਸੀਂ ਅੱਗੇ ਆ ਸਕਦੇ ਹੋ ਤੇ ਆਪਣੀ ਪਹਿਚਾਣ ਆ ਜਿਹੜੀ ਉਹ ਲੋਕਾਂ ਦੇ ਵਿੱਚ ਬਣਾ ਸਕਦੇ ਹੋ। ਤੁਹਾਡੇ 'ਚ ਕਿਹੜੀ ਕਲਾ ਹੈਗੀ ਉਹ ਤੁਸੀਂ ਸਾਰਿਆਂ ਦੇ ਸਾਹਮਣੇ ਰੱਖ ਸਕਦੇ ਹੋ। ਕਿਸੇ ਨੂੰ ਵੀ ਤੁਹਾਡੀ ਜ਼ਰੂਰਤ ਆ ਤੇ ਉਹ ਤੁਹਾਡੇ ਨਾਲ ਸੰਪਰਕ ਕਰਕੇ ਤੁਹਾਡੇ ਤੱਕ ਪਹੁੰਚ ਜ਼ਰੂਰ ਕਰੂਗਾ। ਤੇ ਇਸੇ ਤਰ੍ਹਾਂ ਹੀ ਮਤਲਬ ਜਿਹੜੇ ਅੱਜ ਆਪਾਂ ਦੇਖਦੇ ਆਂਗੇ ਚੰਗੇ ਚੰਗੇ ਐਕਟਰ ਐਕਟਿੰਗ ਕਰਦੇ ਕਰਦੇ, ਛੋਟੀਆਂ ਛੋਟੀਆਂ ਮਤਲਬ ਵੀਡੀਓਜ਼ ਕਲਿੱਪ ਬਣਾਉਂਦੇ ਬਣਾਉਂਦੇ, ਧੂਤਾ ਪਿੰਡੀ ਵਾਲਾ ਹਨਾ, ਦੇਖਦੇ ਹਾਂ ਆਪਾਂ ਕਿੰਨੇ ਤਕੜੇ ਸਟਾਰ ਕਲਾਕਾਰਾਂ ਦੇ ਨਾਲ, ਬਾਈ ਦਲਜੀਤ ਦੋਸਾਂਝਾਂ ਵਾਲੇ ਨਾਲ ਉਹਨੇ ਫਿਲਮ ਕੀਤੀ ਆ, ਨਾਲ ਨੀਰੂ ਜੀ ਨੇ। ਤੇ ਮਤਲਬ ਕੀ ਆ ਵੀ ਜਿਹੜਾ ਟੈਲੈਂਟ ਆ ਯਾਰ, ਉਹਨੇ ਤੁਹਾਡਾ ਮਤਲਬ ਜਿਹੜੇ ਬੰਦੇ ਹੁੰਦੇ ਆਗੇ ਜੌਹਰੀ, ਉਹਨਾਂ ਨੇ ਹੀਰਿਆਂ ਦੀ ਪਰਖ ਕਰ ਹੀ ਲੈਣੀ ਆ ਵੀ ਇਹ ਹੀਰਾ ਯਾਰ ਉੱਥੇ ਪਿਆ ਗਾ ਹੀਰਾ, ਇਹਨੂੰ ਚੱਕੋ, ਇਹ ਕੁਝ ਕਰ ਸਕਦਾ ਬੰਦਾ, ਇਹ 'ਚ ਟੈਲੈਂਟ ਹੈਗਾ। ਤੇ ਸੋ ਇਹੀ ਗੱਲ ਆ ਵੀ ਤੁਹਾਡੀ ਬਾਂਹ ਫੜਨ ਵਾਲੇ ਆਪੇ ਆ ਜਾਣਗੇ, ਕੋਈ ਦਿੱਕਤ ਨਹੀਂ। ਉਸ ਪਰਮਾਤਮਾ ਨੂੰ ਤੁਸੀਂ ਮਤਲਬ ਹਾਜ਼ਰ ਨਾਜ਼ਰ ਸਮਝ ਕੇ ਸੱਚੇ ਦਿਲੋਂ ਆਪਣੀ ਮਿਹਨਤ ਨੂੰ ਪਿਆਰ ਕਰਦੇ ਹੋਏ ਅੱਗੇ ਵੱਧਦੇ ਜਾਓ, ਰਸਤੇ ਆਪਣੇ ਆਪ ਖੁੱਲ੍ਹਦੇ ਜਾਣਗੇ, ਕੋਈ ਦਿੱਕਤ ਨਹੀਂ, ਲੱਗੇ ਰਹੋ। ਖਰਗੋਸ਼ ਤੇ ਕੱਸੂ ਕਾਮੇ ਵਾਲੀਆਂ ਜਿਹੜੀਆਂ ਹੈਗੀਆਂ ਨੇਗੀਆਂ ਸਟੋਰੀ, ਆਪਾਂ ਆਮ ਹੀ ਸੁਣੀਆਂ ਨੇ, ਇਹ ਪੜ੍ਹੀਆਂ ਵੀ ਨੇ। ਇਹਨਾਂ ਦਾ ਮਤਲਬ ਹੀ ਇਹ ਸੀ ਵੀ ਮਤਲਬ ਕੱਸੂ ਕਾਮਾ ਗਾ ਜਿਹੜਾ, ਕੱਸੂ ਕਾਮੇ ਦਾ ਮਤਲਬ ਚਾਲ ਤੋਂ ਮਤਲਬ ਲਗਾਤਾਰਤਾ, ਵੀ ਤੁਹਾਡੇ ਵਿੱਚ ਲਗਾਤਾਰਤਾ ਹੋਣੀ ਚਾਹੀਦੀ ਆ, ਤੁਹਾਡੀ ਲਗਾਤਾਰਤਾ ਟੁੱਟਣੀ ਨਹੀਂ ਚਾਹੀਦੀ। ਥੋੜ੍ਹਾ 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 ਤੁਸੀਂ ਕਰੀ ਜਾਓ, ਲੇਟ ਪਹੁੰਚ ਜਾਓਗੇ ਪਰ ਤੁਸੀਂ ਆਪਣੀ ਮੰਜ਼ਿਲ ਤੇ ਜ਼ਰੂਰ ਪਹੁੰਚੋਗੇ। ਇਹ ਤੁਹਾਡੇ ਵਿੱਚ ਆਤਮ ਵਿਸ਼ਵਾਸ ਆ ਜਿਹੜਾ ਉਹ ਹੋਣਾ ਜ਼ਰੂਰੀ ਆ, ਤੇ ਤੁਸੀਂ ਆਪਣੀ ਜਿਹੜੀ ਹੈਗੀ ਆ ਪੋਜ਼ੀਟਿਵਿਟੀ ਉਹਨੂੰ ਕਾਇਮ ਰੱਖੋ। ਸੋ ਮੈਂ ਇਹੀ ਗੱਲ ਕਰਨੀ ਸੀ, ਇੱਕ ਮੈਂ ਤੁਹਾਨੂੰ ਮਤਲਬ ਦੱਸਣਾ ਸੀਗਾ ਵੀ ਇਸੇ ਜ਼ਰੀਏ ਦੇ ਨਾਲ ਸੋਸ਼ਲ ਮੀਡੀਆ ਦੇ ਮਤਲਬ ਜ਼ਰੀਏ ਆਪਣੇ ਕੋਲ ਕੰਮ ਬਹੁਤ ਬਹੁਤ ਦੂਰ ਤੋਂ ਕੰਮ ਕਰਵਾਉਣ ਵਾਸਤੇ ਜਿਹੜੇ ਕਸਟਮਰ ਨੇ ਪਹੁੰਚਦੇ ਨੇ, thank you ਆ, ਧੰਨਵਾਦ ਆ ਉਹਨਾਂ ਦਾ ਜਿਹੜੇ ਮਾਣ ਬਖਸ਼ਦੇ ਨੇ। ਰਸਤੇ ਦੇ ਵਿੱਚ ਵੀ ਪਤਾ ਨਹੀਂ ਕਿੰਨੇ ਕੁ ਕਾਰੀਗਰ ਆਉਂਦੇ ਹੋਣਗੇ, ਸਾਡੇ ਨਾਲੋਂ ਵਧੀਆ ਕੰਮ ਕਰਨ ਵਾਲੇ ਬੰਦੇ, ਵਰਕਸ਼ਾਪਾਂ ਵਾਲੇ ਬੰਦੇ ਹੋਰ ਰਸਤੇ ਦੇ ਵਿੱਚ ਬਹੁਤ ਆਉਂਦੇ ਹੋਣਗੇ। ਕੁਦਰਤੀ ਗੱਲ ਆ ਉਹਨਾਂ ਦੀ ਉਹਨਾਂ ਤੱਕ ਅਪਰੋਚ ਨਹੀਂ ਹੋਈ, ਆਪਣੇ ਤੱਕ ਪਹੁੰਚ ਹੋ ਗਈ। ਧੰਨਵਾਦ ਆ ਉਹਨਾਂ ਦਾ ਜਿਹੜੇ ਇੰਨਾ ਮਾਣ ਬਖਸ਼ਦੇ ਹੈਗੇ, ਹਨਾ। ਤੇ ਆਪਣੇ ਕੋਲ ਗੱਡੀ ਪਹੁੰਚੀ, ਜਿੱਦਾਂ ਹਰਿਆਣਾ ਗੁੜਗਾਉਂ ਤੋਂ ਵੀ ਪਹੁੰਚੀ, ਅੰਮ੍ਰਿਤਸਰ ਸਾਹਿਬ ਤੋਂ, ਗੁਰੂ ਕੀ ਨਗਰੀ ਤੋਂ ਪਹੁੰਚੀਆਂ ਗੱਡੀਆਂ ਕੰਮ ਕਰਵਾਉਣ ਵਾਸਤੇ। ਹੋਰ ਆਲੇ ਦੁਆਲੇ ਬਠਿੰਡਾ ਸਾਹਿਬ ਤੋਂ ਸਾਡੇ ਬਾਈ ਜੀ ਲਵਪ੍ਰੀਤ ਜੀ, ਬਹੁਤ ਅੱਛੇ ਸਾਡੇ ਭਰਾ ਨੇ, ਉਹ ਵੀ ਪਹੁੰਚੇ। ਤੇ ਹੋਰ ਵੀ ਗੱਡੀਆਂ ਸਾਡੇ ਏਰੀਏ ਦੇ ਵਿੱਚੋਂ ਵੀ ਕੰਮ ਕਰਵਾਉਣ ਵਾਸਤੇ। ਅੱਜ ਦੀ ਘੜੀ ਦਾਤੇ ਦੀ ਮਿਹਰ ਦੇ ਨਾਲ ਸਾਡੇ ਕੋਲੇ ਕੰਮ ਆ ਜਿਹੜਾ ਉਹ ਉੱਪਰ ਦੀ ਆ, ਕੰਮ ਸਾਡੇ ਸਿਰ ਦੇ ਉੱਪਰ ਦੀ ਲੰਘ ਚੁੱਕਿਆ। ਸਾਨੂੰ ਸਮਝ ਨਹੀਂ ਆ ਰਹੀ ਅਸੀਂ ਕਸਟਮਰਾਂ ਨੂੰ ਕਿਵੇਂ ਅਟੈਂਡ ਕਰੀਏ। ਜਦੋਂ ਬੰਦਾ ਆ ਕੇ ਗੇਟ ਤੇ ਖੜ੍ਹਦਾ ਤੇ ਉਹਨੂੰ ਜਵਾਬ ਦੇਣਾ ਬਹੁਤ ਔਖਾ ਹੋ ਜਾਂਦਾ। ਇੰਨੇ ਮਾਣ ਦੇ ਨਾਲ ਬੰਦਾ ਆਉਂਦਾ, ਆ ਕੇ ਕਹਿੰਦਾ, ਅਗਲਾ ਕਹਿੰਦਾ ਬਾਈ ਜੀ ਮੈਂ ਸੋਸ਼ਲ ਮੀਡੀਆ ਤੋਂ ਤੁਹਾਡੀ ਐਡ ਦੇਖ ਕੇ, ਤੁਹਾਡੀ ਵੀਡੀਓ ਦੇਖ ਕੇ ਆਇਆ, ਸੋ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਬੰਦੇ ਆਉਂਦੇ ਨੇ। ਅਸੀਂ ਸਾਰਿਆਂ ਨੂੰ ਜਿੰਨਾ ਵੀ ਹੋ ਸਕਦਾ ਆਪਣੇ ਵੱਲੋਂ ਬਹੁਤ ਮਾਣ ਸਤਿਕਾਰ ਦਿੰਦੇ ਆ। ਜੇ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਤਾਂ ਬਾਈ ਜੀ ਸੌਰੀ, ਥੋੜ੍ਹਾ ਜਿਹਾ ਕੰਮ ਦੇ ਵਿੱਚ ਵੀ ਤੁਹਾਨੂੰ ਪਤਾ ਹਨਾ ਬੰਦਾ ਬਿਜ਼ੀ ਹੁੰਦਾ ਗਾ, ਪਰ ਸਾਡੀ ਆਪਦੇ ਬੰਨਿਓ ਬਹੁਤ ਜਾਣੀ ਦੀ ਇਹ ਹੁੰਦੀ ਆ ਵੀ ਅਸੀਂ ਬੰਦੇ ਨੂੰ ਫੀਲ ਨਾ ਹੋਣ ਦਈਏ ਵੀ ਚੱਲ ਕੇ ਆਇਆ ਬੰਦਾ, ਆਪਾਂ ਕਹੀਏ ਵੀ ਯਾਰ ਆਪਣੇ ਕੋਲੇ ਪਹੁੰਚਿਆ ਹਨਾ। ਤੇ ਬਹੁਤ ਬਹੁਤ ਧੰਨਵਾਦ। ਆਪਣੇ ਕੋਲੇ ਗੱਡੀ ਜਿਹੜੀ ਹੁਣ ਪਹੁੰਚੀ ਹੈਗੀ, ਉਹ ਪਹੁੰਚੀ ਹੈਗੀ ਜੰਮੂ ਕਸ਼ਮੀਰ ਤੋਂ। ਲਾ ਲਓ ਹਿਸਾਬ ਕਿੱਥੇ ਪਿਆ ਜੰਮੂ ਕਸ਼ਮੀਰ, ਕਿੱਥੇ ਪਿਆ ਸਾਡਾ ਬਰਨਾਲਾ ਸ਼ਹਿਰ। ਬਾਈ ਨੇ ਆਪਣੇ ਨੇ ਹੈਰੀ ਨੇ ਪਟਿਆਲੇ ਵਾਲੇ ਨੇ, ਉਸ ਦਿਨ ਅਸੀਂ ਬੈਠੇ ਸੀ ਗੱਲ ਕਰਦੇ ਸੀ, ਹੈਰੀ ਬਾਈ ਕਹਿੰਦਾ ਵੱਡੇ ਸ਼ਹਿਰਾਂ ਦੇ ਵਿੱਚ ਬੈਠ ਕੇ ਛੋਟੇ ਸ਼ਹਿਰਾਂ ਤੱਕ ਅਪਰੋਚ ਕਰਨੀ ਨਾਰਮਲ ਗੱਲ ਆ। ਯਾਰ ਤੁਸੀਂ ਜਦੋਂ ਛੋਟੇ ਸ਼ਹਿਰਾਂ 'ਚ ਬੈਠ ਕੇ ਵੱਡੇ ਸ਼ਹਿਰਾਂ ਤੱਕ ਤੁਸੀਂ ਅਪਰੋਚ ਕਰਦੇ ਹੋ, ਉੱਪਰ ਤੱਕ ਨੂੰ ਜਾਂਦੇ ਹੋ, ਉਹ ਗੱਲ ਦੇ ਵਿੱਚ ਨਜ਼ਾਰਾ ਹੀ ਵੱਖਰਾ ਗਾ, ਉਹ ਚੀਜ਼ ਹੀ ਵੱਖਰੀ ਹੈ, ਉਹ ਸਕੂਨ ਹੀ ਵੱਖਰਾ ਗਾ ਜਦੋਂ ਤੁਸੀਂ ਨੀਚੇ ਤੋਂ ਉੱਪਰ ਤੱਕ ਅਪਰੋਚ ਕਰਦੇ ਹੋ। ਤੇ ਮੈਨੂੰ ਬਾਈ ਦੀ ਇਹ ਗੱਲ ਬਹੁਤ ਵਧੀਆ ਲੱਗੀ ਵੀ ਤੁਸੀਂ ਥੱਲੇ ਬਹਿ ਕੇ ਉੱਪਰ ਤੱਕ ਅਪਰੋਚ ਕਰਦੇ ਹੋ, ਇਹ ਗੱਲਾਂ ਨਾਰਮਲ ਨਹੀਂ ਹੈਗੀਆਂ, ਬਹੁਤ ਵਧੀਆ ਗੱਲ ਹੈਗੀ। ਤੇ ਉਹ ਕਹਿੰਦੇ ਅਸੀਂ ਤੁਹਾਡੀ ਸਪੋਰਟ ਦੇ ਉੱਤੇ ਸਦਾ ਲਈ ਖੜ੍ਹੇ ਹਾਂ। ਬਾਈ ਬਹੁਤ ਅੱਛੀ ਪੋਸਟ 'ਤੇ ਨੇ, ਕਰਾਂਗੇ ਗੱਲਬਾਤ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਸੀਗੇ ਵੀ ਜੰਮੂ ਕਸ਼ਮੀਰ ਤੋਂ ਗੱਡੀ ਪਹੁੰਚੀ ਆਪਣੇ ਕੋਲ ਕੰਮ ਲਈ। ਛੋਟੇ ਨੇ ਮਨਿੰਦਰ ਨੇ ਮੈਨੂੰ ਕਿਹਾ, ਕਹਿੰਦਾ ਵੀਰੇ ਵੀ ਐਂ ਕਰਕੇ ਗੱਡੀ ਜੰਮੂ ਕਸ਼ਮੀਰ ਤੋਂ ਫੋਨ ਆ ਰਿਹਾ, ਕਈ ਮਹੀਨੇ ਹੋ ਗਏ। ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਹੱਥ ਬਣਾ ਲਾ, ਬੰਬਾਂ ਦਾ ਘਰ ਹੈ, ਉਹ ਬੰਬਾਂ ਦੇ ਘਰ ਚੋਂ ਹੋਰ ਨਾ ਕੋਈ ਨਵਾਂ ਤੂੰ ਸਿਆਪਾ ਖੜ੍ਹਾ ਕਰ ਲਈ, ਚੰਗਾ ਤੋਰੀ ਫੁਲਕਾ ਚੱਲਦਾ ਆਪਣਾ, ਆਪਾਂ ਕੰਮ ਕਰੀ ਚੱਲ, ਵਧੀਆ ਰਵਾਂਗੇ। ਤੇ ਕਹਿੰਦਾ ਜੀ ਚਲੋ ਠੀਕ ਹੈ। ਤੇ ਉਹਨਾਂ ਦੇ ਦੁਬਾਰਾ ਦੁਬਾਰਾ ਰਿਪੀਟ ਫੋਨ ਆਈ ਗਏ। ਇੱਕ ਦਿਨ ਤਾਂ ਫਿਰ ਉਹ ਬਾਈ ਆ ਹੀ ਗਏ ਗੱਡੀ ਲੈ ਕੇ। ਇਹ ਕਹਿੰਦਾ ਵੀ ਉਹ ਤਾਂ ਆ ਰਹੇ ਨੇ। ਮੈਂ ਕਿਹਾ ਚਲੋ welcome, ਆਉਣ ਦੋ, ਕੋਈ ਗੱਲ ਨਹੀਂ। ਬਾਈ ਜੀ ਆ ਗਏ, ਉਹਨਾਂ ਨੂੰ ਮਿਲ ਕੇ ਵੀ ਬਹੁਤ ਚੰਗਾ ਲੱਗਿਆ। ਉਹ ਪੰਜ ਛੇ ਜਾਣੇ ਸੀਗੇ, ਦੋ ਗੱਡੀਆਂ ਸੀ ਉਹਨਾਂ ਕੋਲ, ਇੱਕ ਗੱਡੀ ਉਹ 'ਚੋਂ ਵਾਪਸ ਚਲੇ ਗਏ। ਤੇ ਉਹ ਗੱਡੀ ਜੰਮੂ ਕਸ਼ਮੀਰ ਤੋਂ ਆਪਾਂ ਨੂੰ ਕੰਮ ਕਰਨ ਵਾਸਤੇ ਦੇ ਗਏ, ਜਿਹੜੀ ਕਿ ਆਪਾਂ ਸਾਰੀ ਆਲ ਓਵਰ ਰੀਪੇਂਟ ਕਰਨੀ ਆ। ਗੱਡੀ ਹੈਗੀ ਆ ਮਰੂਤੀ ਸੁਜ਼ੂਕੀ ਦੀ ਸਵਿਫਟ, ਸਵਿਫਟ ਗੱਡੀ ਆ। ਚਲੋ ਉਹਦਾ ਆਪਾਂ ਕੰਮ ਸਟਾਰਟ ਕਰਤਾ। ਕਿੱਦਾਂ ਦੀ ਗੱਡੀ ਆ ਉਹ ਮੈਂ ਵੀਡੀਓ ਦੇ ਨਾਲ ਅਟੈਚ ਕਰਕੇ ਥੋੜ੍ਹੀ ਜਿਹੀ ਦੋ ਕੁ ਮਿੰਟ ਦੀ ਵੀਡੀਓ ਤੁਹਾਨੂੰ ਦਿਖਾਊਂਗਾ। ਤੇ ਉਸ ਤੋਂ ਬਾਅਦ ਕਿਵੇਂ ਉਹਦਾ ਕੰਮ ਦੀ ਸਟਾਰਟਿੰਗ ਹੋਈ ਹੈ, ਕਿੱਥੇ ਜਾ ਕੇ ਐਂਡ ਹੁੰਦਾ, ਤੇ ਗੱਡੀ ਦੀ ਕਲਰ ਕੁਆਲਿਟੀ ਜਾਂ ਸਾਰੀ ਕੰਪਲੀਟ ਗੱਡੀ ਕਿੱਦਾਂ ਦੀ ਬਣਦੀ ਹੈ, ਲਾਸਟ ਪੜਾਅ ਦੇ ਉੱਤੇ ਆਪਾਂ ਤੁਹਾਨੂੰ ਦਿਖਾਵਾਂਗੇ ਗੱਡੀ ਕਿੱਦਾਂ ਦੀ ਬਣਦੀ ਹੈ। ਸੋ thank you ਕਰਦਾ ਮੈਂ ਸਾਰੇ ਭਰਾਵਾਂ ਦਾ ਜਿਹੜੇ ਆਪਾਂ ਨੂੰ ਫੋਲੋ ਕਰਦੇ ਆ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ, ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ, ਸਾਰਿਆਂ ਦਾ thank you ਆ ਬਹੁਤ ਬਹੁਤ। ਤੁਹਾਡੀ ਸਪੋਰਟ ਦੇ ਨਾਲ ਹੀ ਆ ਵੀਰੇ। ਜੇ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਦੇ ਹੋ ਤਾਂ ਵੀਡੀਓ ਅੱਗੇ ਦੀ ਅੱਗੇ ਜਾਂਦੀ ਆ, ਤੇ ਸ਼ੁਕਰੀਆ। ਜਿਨ੍ਹਾਂ ਨੇ ਅਜੇ ਤੱਕ ਫੋਲੋ ਨਹੀਂ ਕੀਤਾ, ਮੇਰਾ ਭਰਾ ਤੁਸੀਂ ਵੀ ਫੋਲੋ ਕਰ ਲਿਓ, ਤੇ ਆਪਣੀਆਂ ਜਿਹੜੀਆਂ ਵੀਡੀਓ ਨੇ ਇਹਨਾਂ ਦੇ ਵਿੱਚੋਂ ਤੁਹਾਨੂੰ ਵੀ ਸਿੱਖਣ ਨੂੰ ਕੁਝ ਨਾ ਕੁਝ ਜ਼ਰੂਰ ਮਿਲੂਗਾ। ਇਹ ਨਹੀਂ ਹੈਗਾ ਵੀ ਅਸੀਂ ਮਤਲਬ ਕੋਈ ਤੁਸੀਂ ਵੀਡੀਓ ਨੂੰ ਦੇਖਦੇ ਹੋ ਤਾਂ ਉਹਦੇ ਵਿੱਚੋਂ ਤੁਹਾਨੂੰ ਕੁਝ ਨਹੀਂ, ਬੇਸਿਕ ਨੌਲੇਜ ਦੇ ਵਿੱਚ ਤੁਹਾਡੇ ਵੀ ਵਾਧਾ ਹੋਊਗਾ, ਤੁਹਾਨੂੰ ਵੀ ਬੜਾ ਕੁਝ ਸਿੱਖਣ ਨੂੰ ਮਿਲੂਗਾ। ਅਸੀਂ ਅਕਸਰ ਹੀ ਆਪਣੀ ਵੀਡੀਓ ਦੇ ਵਿੱਚ ਇਦਾਂ ਦਾ ਕੋਈ ਨਾ ਕੋਈ ਪੁਆਇੰਟ ਰੱਖਦੇ ਹਾਂ ਵੀ ਜੇ ਤੁਸੀਂ ਸਾਡੀ ਵੀਡੀਓ ਨੂੰ ਪੰਜ ਮਿੰਟ, ਦੋ ਮਿੰਟ ਦੇਖ ਕੇ ਆਪਣਾ ਕੀਮਤੀ ਸਮਾਂ ਸਾਨੂੰ ਦਿੰਨੇ ਹੋ ਤਾਂ ਉਹਦੇ ਵਿੱਚੋਂ ਥੋੜਾ ਬਹੁਤਾ ਤੁਹਾਡੇ ਵੀ ਕੁਝ ਪੱਲੇ ਪਵੇ। ਇਹ ਆ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਵੀ ਵਧੀਆ ਵਧੀਆ ਜਿਹੜੇ ਹੈਗੇ ਨੇ ਪ੍ਰੋਜੈਕਟ ਲਾ ਰਹੇ ਹਾਂਗੇ। ਬਾਈ ਹੈਰੀ ਦੇ ਨਾਲ ਸਾਡੀ ਅਕਸਰ ਇਸੇ ਮਸਲੇ ਤੇ ਗੱਲਾਂ ਚੱਲਦੀਆਂ ਸੀਗੀਆਂ। ਤੁਹਾਨੂੰ ਜਲਦੀ ਅਸੀਂ ਵਧੀਆ ਮੈਸੇਜ ਦੇਵਾਂਗੇ ਕੋਈ ਨਾ ਕੋਈ। ਤੇ ਸੋ ਕੰਮ ਅੱਜ ਦੀ ਘੜੀ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਚੜ੍ਹਦੀ ਕਲਾ ਦੇ ਵਿੱਚ ਆ, ਤੇ ਆਪਾਂ ਖੁਦ ਵੀ ਚੜ੍ਹਦੀ ਕਲਾ ਦੇ ਵਿੱਚ ਆ, ਮਨ ਪੂਰਾ ਕਾਇਮ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਸੋ ਹੈਗੇ ਅਸੀਂ ਸਭ ਦੇ ਚਰਨਾਂ ਦੀ ਧੂੜੀ ਆ, ਸਾਰੇ ਭਰਾ ਨੇ, ਭਰਾਵਾਂ ਦੀ ਮਤਲਬ ਹੱਲਾਸ਼ੇਰੀ ਦੇ ਨਾਲ, ਉਹਨਾਂ ਦੇ ਪਿਆਰ ਸਦਕਾ ਹੀ ਸਾਰਾ ਕੁਝ ਹੈਗਾ। ਤੇ ਸੋ ਆਪਾਂ ਨਾਲ ਜਿਹੜੀ ਹੈਗੀ ਥੋੜੀ ਜਿਹੀ ਵੀਡੀਓ ਆ ਉਹ ਚਲਾਵਾਂਗੇ, ਤੇ ਉਸ ਤੋਂ ਬਾਅਦ ਤੁਸੀਂ ਉਹਨੂੰ ਦੇਖਿਓ, ਤੇ ਨਾਲ ਹੀ ਆਪਾਂ ਲਾਸਟ ਐਂਡ ਤੱਕ ਜਦੋਂ ਵੀਡੀਓ ਤਿਆਰ ਹੋਊਗੀ, ਇੱਕ ਮਹੀਨੇ ਦਾ ਆਪਾਂ ਉਹਨਾਂ ਕੋਲੋਂ ਟਾਈਮ ਲਿਆ ਗਾ ਗੱਡੀ ਦਾ, ਹਫ਼ਤਾ ਕੁ ਹੋ ਗਿਆ ਆਪਣੇ ਕੋਲ ਗੱਡੀ ਪਹੁੰਚੀ ਨੂੰ, ਤੇ ਜਿੱਦਣ ਵੀ ਗੱਡੀ ਤਿਆਰ ਹੁੰਦੀ ਆਪਾਂ ਸਾਰੀ ਵੀਡੀਓ ਤੁਹਾਡੇ ਤੱਕ ਉਦੋਂ ਬਾਅਦ ਅਪਲੋਡ ਕਰਕੇ ਭੇਜਾਂਗੇ। ਤੇ ਕਿਵੇਂ ਲੱਗੀ, ਕਿਵੇਂ ਤੁਹਾਨੂੰ ਕੰਮ ਲੱਗਿਆ, ਤੁਸੀਂ ਆਪਣੇ ਵਿਊ ਨੇ ਜਿਹੜੇ ਉਹ ਜ਼ਰੂਰ ਦੇਣੇ ਨੇ। ਤੇ ਚਲੋ ਮਿਲਦੇ ਹਾਂ ਆਪਾਂ ਇਸ ਤੋਂ ਅਗਲੀ ਵੀਡੀਓ ਦੇ ਵਿੱਚ, ਕੋਈ ਨਵਾਂ ਵਿਚਾਰ ਆਇਆ ਮਨ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ ਸਾਰਿਆਂ ਦਾ। ਹਾਂਜੀ, ਇਹ ਆ ਉਹ ਗੱਡੀ ਜੰਮੂ ਕਸ਼ਮੀਰ ਜੇ ਕੇ ਨੰਬਰ। ਪੂਰੀ ਗੱਡੀ ਦੇ ਉੱਪਰ ਤੁਹਾਡੀ ਆਪਾਂ ਇੱਕ ਵਾਰੀ ਨਿਗਾਹ ਮਰਵਾ ਦੇਣੀ ਆ ਤੇ ਕਿੱਦਾਂ ਦੀ ਗੱਡੀ ਆਪਣੇ ਕੋਲ ਪਹੁੰਚੀ ਆ ਤੇ ਲਾਸਟ ਦੇ ਵਿੱਚ ਕਿੱਦਾਂ ਦੀ ਬਣੂਗੀ ਉਹ ਵੀ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਤੁਸੀਂ ਬਣੇ ਰਹੋ ਆਪਣੇ ਚੈਨਲਾਂ ਦੇ ਨਾਲ, ਆਪਣੇ ਫੇਸਬੁੱਕ, ਇੰਸਟਾਗ੍ਰਾਮ ਤੇ, ਤੇ ਜਲਦੀ ਤੋਂ ਜਲਦੀ ਆਪਾਂ ਵੀਡੀਓ ਤੁਹਾਡੇ ਤੱਕ ਜਿਹੜੀ ਹੈਗੀ ਆ ਉਹ ਪਹੁੰਚਦੀ ਕਰਾਂਗੇ। ਸੋ ਜਿਨ੍ਹਾਂ ਨੇ ਆਪਣੇ ਹਜੇ ਤੱਕ ਪੇਜਾਂ ਨੂੰ ਫੋਲੋ ਨਹੀਂ ਕੀਤਾ ਉਹ ਫੋਲੋ ਕਰ ਲਿਓ।